ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਸ਼ੂਆਂ ਦੇ ਕਾਰਨ ਨਹਿਰ ਦਾ ਕਿਨਾਰਾ ਟੁੱਟਿਆ ਹੈ।
ਨਰੇਸ਼ ਕੁਮਾਰ ਜੀ ਤੇ ਮਲਕਪੁਰ ਸਬ ਡਿਵੀਜ਼ਨ ਯੂਬੀਡੀਸੀ ਮਲਕਪੁਰ।
ਤੇ ਕੀ ਗੱਲਬਾਤ ਹੋਈ ਸਰ ਇੱਥੇ?
ਹਾਂਜੀ,
ਕੀ ਗੱਲਬਾਤ ਹੋਈ ਸੀ ਸਰ ਇੱਥੇ?
ਇਹ ਕੱਲ ਸਾਨੂੰ ਪਤਾ ਲੱਗਿਆ ਸੀ ਵੀ ਇੱਥੋਂ ਨਾ ਕੁਛ ਨਾ ਅ, ਚਾਲੀ ਕੁ ਫੁੱਟ ਨਾ ਇੱਥੋਂ ਫਰੀਦਾ ਨਗਰ ਫਿੱਟਰ ਅਠਤਾਲੀ ਕੁ ਸਾਡੀ ਬੁਰਜੀ ਤੇ ਇਹ ਥੋੜੀ ਟੁੱਟ ਗਈ ਹੈ। ਤੇ ਫਿਰ ਜਿੱਦਾਂ ਸਾਨੂੰ ਪਤਾ ਲੱਗਿਆ ਉਦੋਂ ਅਸੀਂ ਰਿਸਟੋਰ ਕਰਾਉਣੇ ਨੂੰ ਸ਼ੁਰੂ ਕਰਤਾ ਸੀ ਕੱਲ ਹੀ, ਤੇ ਕੱਲ ਰਾਤ ਤੱਕ ਅਸੀਂ ਬੰਦੇ ਲਾਏ ਰੱਖਿਆ ਤੇ ਉਸ ਤੋਂ ਬਾਅਦ ਫਿਰ ਕੱਲ ਨਹੀਂ ਹੋ ਪਾਈ। ਫਿਰ ਅੱਜ ਫਿਰ ਸਵੇਰ ਤੋਂ ਅਸੀਂ ਬੰਦੇ ਲਾਇਆ, ਨਰੇਗਾ ਵੀ ਲਾਈ ਹੈ ਨਾਲ, ਤੇ ਇਹਨਾਂ ਨੂੰ ਅਸੀਂ ਰਿਸਟੋਰ ਕਰਤਾ। ਹੁਣ ਅੱਸੀ ਪਰਸੈਂਟ ਦੇ ਕਰੀਬ ਰਿਸਟੋਰ ਹੋ ਗਈ ਹੈ।
ਕੀ ਕਾਰਨ ਕੀ ਹੈ ਸਰ ਇਹ ਨਹਿਰ?
ਕਾਰਨ ਇਹਦੇ ਇੱਥੇ ਗੁੱਜਰਾਂ ਦੇ ਘਰ ਲਾਗੇ ਛਾਗੇ ਗੁੱਜਰ ਵਗੈਰਾ ਆਪਣੀਆਂ ਮੱਝਾਂ ਵਗੈਰਾ ਇੱਥੇ ਲਿਆਂਦੇ ਨੇ, ਉਹਦੇ ਕਾਰਨ ਇਹਦੇ ਬੈਂਕ ਟੁੱਟ ਜਾਂਦੇ ਨੇ, ਇੱਥੇ ਨਹਾਉਣ ਵਾਸਤੇ ਲਿਆਂਦੇ ਨੇ ਜਾਂ ਕੁਝ ਵੀ ਕਰਦੇ ਨੇ। ਵਾਰ-ਵਾਰ ਇਹਨਾਂ ਨੂੰ ਅਸੀਂ ਨੋਟਿਸ ਵੀ ਦਿੱਤੇ ਆ, ਇਹਨਾਂ ਦੇ ਕੇਸ ਵੀ ਕਰਨੇ ਆ, ਪਰ ਫਿਰ ਵੀ ਆਪਣੇ ਹਰਕਤਾਂ ਬਾਜ਼ ਨਹੀਂ ਆਉਂਦੇ। ਤੇ ਉਸ ਉਸ ਕਾਰਨ ਹੀ ਇਹਨਾਂ ਦੇ ਕਾਰਨ ਕਈ ਵਾਰੀ ਸਾਡੇ ਨਾਲ ਬੈਂਕ ਸਾਈਡਾਂ ਤੋਂ ਤੋੜ ਦਿੰਦੇ ਨੇ ਜਾਂ ਮੱਝਾਂ ਇਹਨਾਂ ਵਾਰ-ਵਾਰ ਆਉਂਦੀਆਂ ਨੇ, ਇਹੀ ਇਹਦਾ ਕਾਰਨ ਹੈ।
ਸਰ, ਲੱਗਦਾ ਨਹੀਂ ਹੈਗਾ ਇਹ ਵੱਡੀ ਕਾਰਵਾਈ ਕਰਨ ਦੀ ਲੋੜ ਹੈ, ਕਿਉਂਕਿ ਇਹ ਇਹ- ਇਹਦੇ ਨਾਲ ਤਾਂ ਕੋਈ ਵੱਡਾ ਨੁਕਸਾਨ ਵੀ ਹੋਣ ਦਾ ਕੱਲ ਖਤਰਾ ਹੈਗਾ ਜੀ?
ਆਹੋ ਨਹੀਂ, ਅਸੀਂ ਇਹਦਾ ਇੱਕ ਨਹਿਰ ਦਾ ਇੱਕ ਐਸਟੀਮੇਟ ਵੀ ਬਣਾ ਕੇ ਭੇਜਿਆ ਇਹਦੀ ਸਫਾਈ ਵਾਸਤੇ। ਜਦੋਂ ਪਾਸ ਹੁੰਦਾ ਇਹਦੀ ਅਸੀਂ ਸਫਾਈ ਵੀ ਕਰਾਉਣ ਦੇ ਸਾਡੇ ਉਪਰਾਲੇ ਕੀਤੇ ਜਾ ਰਹੇ ਨੇ ਸਾਰੀ ਪੂਰੀ ਨਹਿਰ ਦੇ। ਉਸ ਤੋਂ ਬਾਅਦ ਉਹ ਜਦੋਂ ਵੀ ਐਸਟੀਮੇਟ ਭੇਜਿਆ ਹੋਇਆ ਸੀ, ਜਦੋਂ ਪਾਸ ਹੋਏਗਾ ਨਾ, ਹੁਣ ਤੇ ਚਲੋ ਪੈਡੀ ਸੀਜ਼ਨ ਹੈ, ਪੈਡੀ ਸੀਜ਼ਨ ਤੋਂ ਬਾਅਦ ਹੀ ਹੋਣਾ, ਉਸ ਤੋਂ ਬਾਅਦ ਜਦੋਂ ਵੀ ਹੋਏਗਾ ਇਹਦੇ ਕਰਾਵਾਂਗੇ ਤੇ ਗੁੱਜਰਾਂ ਦੇ ਵੀ ਅਸੀਂ ਕੋਈ ਕਾਰਵਾਈ ਕਰਨ ਦੀ ਕਰਾਂਗੇ, ਹਨਾ।
ਤੇ ਕਿੰਨੀ ਕੁ ਦੇਰ ਜੀ? ਸਰ, ਇਹ ਕੋਈ ਨਹਿਰ ਨੂੰ ਕਿੰਨੀ ਕੁ ਦੇਰ ਤੱਕ ਹੁਣ ਇਹ ਬੰਨ ਜਿਹੜਾ ਮਾਰ ਦਿੱਤਾ ਜਾਏਗਾ?
ਇਹ ਬਸ ਇਹ ਦੋ ਘੰਟੇ ਡੇਢ ਘੰਟੇ ਦੇ ਵਿੱਚ ਇਹਦਾ ਪੂਰਾ ਅਸੀਂ ਇਹਨੂੰ ਰਿਸਟੋਰ ਕਰ ਦਿੱਤਾ ਜਾਵੇਗਾ, ਇਹਦਾ ਬੰਨ ਬਣ ਜਾਏਗਾ। ਡੇਢ ਘੰਟੇ ਦਾ ਇਹਨੇ ਜੇਸੀਬੀ ਲਾਈ ਆ, ਅਸੀਂ ਬੋਰੀਆਂ ਬੰਨ੍ਹਤੀਆਂ।